ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਸੂਇਆ ਸਵਾਇਆ ਨਗ ਆ, ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਤੋਕੜ ਆ ਤੇ ਇੱਕ ਹੀਪਰ ਆ। ਤੋਹਫੇ ਹੀ ਆ ਵੀਰੇ ਸਾਰੇ। ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਤਸੱਲੀ ਕਰ ਲਿਆ ਕਰੋ ਦੋ ਟਾਈਮ ਚਾਰ ਟਾਈਮ ਚੋ ਕੇ, ਕਿਉਂਕਿ ਪੈਸੇ ਲਾਉਣੇ ਹੁੰਦੇ। ਤੇ ਜੇ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਸਪੈਸ਼ਲ ਬੇਨਤੀ ਆ ਬਈ ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 88475 5544, 88475 5544।
ਠੀਕ ਆ ਵੀਰੇ।
ਹਾਂਜੀ।
ਅੱਜ ਆਪਣੇ ਕੋਲ ਨਗ ਹੈਗੇ ਆ ਜੀ ਟੋਟਲ 4।
ਚਾਰ ਨਗ ਆ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਕਰ ਲੈਂਦੇ ਵੀਰੇ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਆ ਵੀਰੇ ਦੂਜਾ ਮੰਨ ਲਿਆ ਕੋਈ ਤੀਜਾ ਮੰਨ ਲਿਆ, ਕਿਉਂਕਿ ਆਪਣੇ ਘਰ ਦੀ ਨਹੀਂ, ਆਪਣੀ ਲਿਆਂਦੀ ਹੈ ਹਨਾ।
ਆਪਣੀ ਲਿਆਂਦੀ ਹੈ ਜੀ।
ਉਹ ਐਵੇਂ ਆਪਾਂ ਆਖੇ ਜਾਈਏ।
ਹਾਂਜੀ।
ਇਸ ਟਾਈਮ ਦੁੱਧ 16 ਲੀਟਰ ਦੀ 15 ਕਿਲੋ ਮੰਗਾ, ਗਰੰਟੀ ਆ ਆਪਣੀ।
15 ਜੋਕ ਕੇ ਦੇ ਦਾਂਗੇ।
15 ਜੋ ਕਿਹੜਾ ਭਾਂਡੇ 'ਚ ਪਊਗਾ, ਕਹਿਣ ਵਾਲਾ ਨਹੀਂਗਾ, ਝੱਗ ਵਾਲਾ ਨਹੀਂ, ਜੋਕਣ ਵਾਲਾ।
ਠੀਕ ਆ। ਆਪਣੇ ਘਰੇ ਚਾਹੇ ਚਾਰ ਡੰਗ ਚੋ ਕੇ ਲੈ ਜਾ।
ਆਪਣੇ ਘਰੇ ਵੀਰੇ ਤਸੱਲੀ ਕਰੋ, ਆਪਣੇ ਗੇਟ ਬਾਹਰ ਦੀ ਕੋਈ ਗਰੰਟੀ ਨਹੀਂ।
ਠੀਕ ਆ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਗਰੰਟੀ ਵੀਰੇ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਵੀਰੇ ਇਹਦੇ।
ਵੱਛੀ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਵੀਰੇ 10 ਤੋਂ 15 ਦਿਨ ਹੋ ਗਏ ਹੋਣਗੇ।
ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਸੂਆ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਵੀਰੇ ਮਾਲ ਖਰੀਦਿਆ ਹੀ ਹੁੰਦਾ। ਬੱਚਾ ਮਗਰ ਵੱਛੀ ਆ ਜੀ, ਵੱਛੀ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ। ਦੁੱਧ ਬਾਈ ਦੱਸਦਾ 16 ਕਿਲੋ ਹੀ ਹੋਊ, ਤੁਸੀਂ 15 ਕਿਲੋ ਬਾਈ ਦੇ ਘਰੇ ਤਸੱਲੀ ਕਰਕੇ ਲੈ ਜਾਓ। ਬਾਈ ਕਹਿੰਦਾ ਮੇਰੇ ਘਰੇ ਚਾਹੇ 10 ਡੰਗ ਚੋ ਲਿਓ, ਉਸ ਤੋਂ ਬਾਅਦ ਕੋਈ ਗਾਰੰਟੀ ਨਹੀਂ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਮੋਟਾ ਥਣ ਆ, ਕ੍ਰੋਸ ਅੰਗ ਆ, ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਫੈਟ ਆਊਗੀ ਚੰਗੀ। ਸੀਲ ਸਲਾਗਾ ਜੀ, ਜੇਰ ਜੱਪੇ ਦੀ ਸਾਫ ਆ ਜੀ।
ਹਾਂ ਵੀਰੇ, ਪੂਰੀ ਸਾਫ।
ਠੀਕ ਆ ਵੀਰੇ। ਬਾਕੀ ਇੱਕ ਨਗ ਨਾਲ ਇੱਕ ਨਗ ਤੁਹਾਨੂੰ ਵੀਰੇ ਮਿਲ ਜਾਣਾ ਫ੍ਰੀ, ਬੱਚਾ ਵੀ ਤੁਹਾਨੂੰ ਮਗਰ ਟੌਪ ਦੀ ਵੱਛੀ ਮਿਲ ਜਾਣੀ ਆ। ਇਹਦੀ ਵੀਰੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਅਸੀਂ ਤਾਂ ਵੀਰੇ ਮੰਗਣ ਨੂੰ ਤਾਂ ਭਾਵੇਂ 50,000 ਮੁੱਲ ਕਰ ਲਈਏ, 42,000 ਦੀ ਆਪਾਂ ਦੇ ਦਾਂਗੇ।
ਹਾਂਜੀ, ਆਫਰ ਹੀ ਆ।
ਆਫਰ ਹੀ ਆ ਬਾਈ।
ਠੀਕ ਆ, 42,000 ਦੀ ਬਾਈ ਕਹਿੰਦਾ ਦੇ ਦਾਂਗੇ, ਮੰਗਣ ਨੂੰ ਕੋਈ ਜਿੰਨਾ ਮਰਜ਼ੀ ਕਰ ਲੇ। ਚੰਗੀ ਆ ਵੈੜ ਵੀਰੇ, ਕੱਦ ਵਾਲੀ ਆ।
ਥਣ ਦੇਖ ਬਾਈ, ਮੇਰਾ ਗੁੱਟ ਜਿੱਡਾ ਮੋਟਾ ਥਣ ਹੀ ਆ।
ਸਹੀ ਗੱਲ ਆ ਜੀ, ਚਵਾਈ ਦੀ ਫੁੱਲ ਮੋਟੀ ਧਾਰ ਆਉਂਦੀ ਹੋਊਗੀ ਜੀ। ਤੇ 2 ਨੰਬਰ ਵੀਰੇ, ਇਹ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਵਾ ਤੇ ਤੀਜੇ ਵਾਸਤੇ ਗੱਭਣ ਆ, 2.5 ਤੋਂ 3 ਮਹੀਨਿਆਂ ਦੀ ਗੱਭਣ ਆ।
ਤੀਜੇ ਵਾਸਤੇ ਗੱਭਣ? ਕਿੰਨੇ ਚੈੱਕ ਪਾਸ ਆ?
ਚੈੱਕ ਪਾਸ, 7 ਤੋਂ 8 ਕਿਲੋ ਦੁੱਧ।
ਠੀਕ ਆ, ਆਪਣੇ ਘਰੋਂ ਚੈੱਕ ਕਰਵਾ ਕੇ ਲੈ ਜਾਣ।
ਆਪਾਂ ਵੀਰੇ ਦੇਣੀ ਚੈੱਕ ਕਰਾ ਕੇ ਆ, ਕਿਉਂਕਿ ਗਰਮੀ ਦੇ ਦਿਨ ਆ, ਗਰੰਟੀ ਆਪਣੀ ਕੋਈ ਨਹੀਂ ਕਿਸੇ ਵੀ ਨਜ਼ਰ ਦੀ।
ਠੀਕ ਆ, ਇੱਥੇ ਚਾਹੇ ਦੋ ਡਾਕਟਰਾਂ ਤੋਂ ਚੈੱਕ ਲੈ।
ਹਾਂਜੀ, ਇੱਥੇ ਭਾਵੇਂ ਵੀਰੇ ਚਾਰ ਡੰਗ ਤਸੱਲੀ ਕਰਾਈ ਜਾਵੇ ਆਪਦੀ।
ਠੀਕ ਆ ਜੀ, ਦੋ ਡਾਕਟਰ ਲਿਆਇਓ ਚਾਹੇ ਚਾਰ ਲਿਆਇਓ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ।
2.5 ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਗੱਭਣ, ਚੈੱਕ ਪਾਸ ਆ। ਦੁੱਧ ਨੈਟ 7 ਤੋਂ 8 ਕਿਲੋ ਆ, ਉਹ ਤੁਸੀਂ ਮਿਲਕਿੰਗ ਕਰ ਲਿਓ, ਕਿਉਂਕਿ ਵੀਰੇ ਸਮਾਂ ਗਰਮੀ ਦਾ, ਤੁਹਾਨੂੰ ਵੀ ਪਤਾ ਗਰਮੀ ਜ਼ਿਆਦਾ ਪੈਂਦੀ ਆ। ਤਾਂ ਇਸੇ ਕਰਕੇ ਬੇਨਤੀ ਕਰਦੇ ਹੁੰਦੇ ਆ ਕਿ ਜਿਹੜਾ ਗੱਭਣ ਪਸ਼ੂ ਹੁੰਦਾ ਤੁਸੀਂ ਬਾਈ ਦੇ ਘਰੇ ਹੀ ਚੈੱਕ ਕਰਵਾਇਆ ਕਰੋ ਜੀ। ਚੈੱਕ ਕਰਵਾਏ ਤੋਂ ਬਿਨਾਂ ਬਾਈ ਕਹਿੰਦਾ ਦੇਣੀ ਵੀ ਨਹੀਂ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਸੋਹਣਾ ਹਵਾਨਾ, ਚਾਰ ਹੀ ਥਣ, ਫੋੜ ਸ਼ੰਗ ਭੋਰਾ ਵੀ ਨਹੀਂ ਜੀ। ਛੋਟਾ ਜਿਹਾ ਭਾਅ ਜਿਹੜੇ ਲੈਣੇ ਆ ਉਹੀ ਦੱਸ ਦਿਓ ਜੀ।
ਜਿਹੜੇ ਲੈਣੇ ਆ ਵੀਰੇ 40,000 ਦੀ ਵੈਟ ਦੇ ਦਾਂਗੇ।
40 ਦੀ ਜੇ ਕੋਈ ਜੋੜਾ ਲੈ ਜਾਊ
ਹਾਂਜੀ, ਜੋੜਾ ਲੈ ਗਿਆ ਕੋਈ ਗੱਲ ਨਹੀਂ ਵੀਰੇ, ਮਾਨਤਾਨ ਵੱਧ ਕਰ ਦਾਂਗੇ ਆਪਾਂ।
ਆਫਰ ਹੀ ਆ ਵੀਰੇ, 40,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ।
ਹਾਂਜੀ, ਕਿਉਂਕਿ ਮੁੱਲ ਹੀ ਆਪਾਂ ਜਾਇਜ਼ ਕੀਤੇ ਆ, ਵੱਧ ਮੰਗ ਲਾਂਗੇ, ਮੁੜ ਕੇ ਕਵਾਂਗੇ ਆਪਾਂ ਆਹ ਕਰ ਦਾਂਗੇ ਉਹ ਕਰ, ਉਹਦਾ ਕੋਈ ਫਾਇਦਾ ਕੋਈ ਨਹੀਂ।
ਘੱਟਦੇ ਆ ਘੱਟਦੇ, ਉਹਦਾ ਕੋਈ ਫਾਇਦਾ ਨਹੀਂ ਜੀ।
ਹਾਂਜੀ, ਇਹ ਵੀਰੇ ਦੂਜਾ ਸੂਆ ਵਾ ਤੇ ਸੂਈ ਨੂੰ ਮਾਲਕਾਂ ਨੇ ਕਿਹਾ 1.5 ਕੁ ਮਹੀਨਾ ਹੋ ਗਿਆ, ਬਾਕੀ ਆਪਣੀ ਕੋਈ ਗਰੰਟੀ ਨਹੀਂ।
3 ਨੰਬਰ ਇਹਦਾ ਸੂਆ ਕਿੰਨਵਾਂ ਜੀ? ਠੀਕ ਆ, ਠੀਕ ਆ ਜੀ।
ਹਾਂਜੀ, ਅਗਲਾ ਤੋਕੜੀ ਮੰਨ ਕੇ ਆਵੇ।
ਚਲੋ ਤੋਕੜ ਮੰਨ ਕੇ ਆ ਜਾ ਕਿੰਨਾ ਦੁੱਧ ਤੇ ਜੋਕ ਕੇ ਦੇ ਦਾਂਗੇ ਜੀ, ਥਣਾਂ ਦੀ ਗਾਰੰਟੀ ਆ।
ਦੁੱਧ ਹੋਊਗਾ ਵੀਰੇ 8 ਕਿਲੋ ਜੋਖ ਕੇ ਵੀਰੇ, ਥਣਾਂ ਦੀ ਗਰੰਟੀ ਵੀਰੇ ਐਨ ਪੂਰੀ ਓਕੇ ਆ।
ਠੀਕ ਆ, ਬਾਈ ਕਹਿੰਦਾ ਆਪਣੀ ਲਿਆਂਦੀ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ, 8 ਕਿਲੋ ਦੁੱਧ ਤਿਆਰ ਆ। ਮਾਲਕਾਂ ਨੇ ਤਾਂ ਸਮਾਂ ਥੋੜਾ ਹੀ ਦੱਸਿਆ ਬਈ ਇੰਨਾ ਕੁ ਸਮਾਂ ਹੋ ਗਿਆ, ਪਰ ਬਾਈ ਕਹਿੰਦਾ ਜਦੋਂ ਆਪਣੇ ਸਾਹਮਣੇ ਨਹੀਂ ਸੂਈ ਆਪਾਂ ਕਾਹਨੂੰ ਕਹਿਣਾਗਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਥੋੜਾ ਜਿਹਾ 19 21 ਦਾ ਵੀਰੇ ਪਾਸਾ ਜਿਹਾ ਰੱਖਦੀ ਆ, ਵੈਸੇ ਹੀ ਆ ਵੀਰੇ ਥਣ ਤਾਂ ਪੂਰੇ ਆ ਜੀ।
ਓਕੇ ਵੀਰੇ, ਧਾਰ ਇੱਕਦਮ ਫਰਕ ਨਿਕਲੂਗਾ। ਘਰੇ ਆਏ ਨੂੰ ਬੰਦਾ ਜੇ ਧਾਰ ਦਾ ਫਰਕ ਕੱਢ ਦੂ ਤਾਂ ਵੀ ਬੈਠੇ ਆ ਆਪਾਂ।
ਠੀਕ ਆ, ਤਾਂ ਵੀ ਬੈਠੇ ਆ ਜੀ।
ਹਾਂਜੀ, ਦੁੱਧ ਸੰਘਣਾ
ਬਾਕੀ ਕ੍ਰੋਸ ਅੰਗ ਦੁੱਧ ਸੰਘਣਾ ਹੋਊਗਾ ਇਹਦਾ। ਠੀਕ ਆ ਵੀਰੇ, 7 ਤੋਂ 8 ਲੀਟਰ ਆਪਦਾ ਤੁਸੀਂ ਜੋਕ ਕੇ ਲੈ ਜਾਓ, 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਕੋਈ ਵੀ ਵੀਰ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਸੇਵਾ ਵੱਧ ਗਈ ਤਾਂ ਕਰਮ ਵਾਲੀ ਦੁੱਧ ਵੀ ਵਾਜੂ। AI ਵਗੈਰਾ ਤਾਂ ਨਹੀਂ ਹੋਈ ਵੀਰੇ?
ਵੀਰੇ, ਮੈਂ ਪਤਾ ਨਹੀਂ ਕੀਤਾ ਹੈਗਾ ਤੇ ਬਾਕੀ ਪਤਾ ਕਰ ਲਾਂਗੇ ਹੋਈ ਕਿ ਨਹੀਂ ਹੋਈ।
ਹਾਂਜੀ ਠੀਕ ਆ।
ਹਾਂਜੀ,
ਇਹਦੀ ਜਾਇਜ਼ ਜੀ ਡਿਮਾਂਡ ਜੀ
ਇਹ ਤਾਂ ਵੀਰੇ ਵੱਛੀਆਂ ਦਾ ਮੁੱਲ ਹੀ ਆ, ਇਹ 17,000 ਦੇ ਦੇਣੀ, ਆਫਰ ਹੀ ਆ ਵੀਰੇ।
ਕਿੰਨਾ ਜੀ? ਆਫਰ ਹੀ ਆ। ਠੀਕ ਆ, 17,000 ਦੀ ਬਾਈ ਕਹਿੰਦਾ ਦੇ ਦਾਂਗੇ, ਆਫਰ ਹੀ ਆ। ਇੱਕ ਬਾਈ ਕੋਲ ਛੋਟਾ ਜਿਹਾ ਬੱਚਾ ਪਾਲਣ ਵਾਲਾ ਵੀਰ ਲੈ ਜੇ। ਇਹ ਉਮਰ ਕਿੰਨੀ ਕੁ ਵੀਰੇ ਬੱਚੇ ਦੀ?
ਉਮਰ ਵੀਰੇ ਵੱਧ ਤੋਂ ਵੱਧ 7 ਕੁ ਮਹੀਨੇ ਹੋਊਗੀ, 6-7 ਮਹੀਨੇ।
ਬੱਚਾ ਹੀ ਆ ਛੋਟਾ।
ਬੱਚਾ ਹੀ ਖੀਰਾ ਬੱਚਾ ਵੀਰੇ ਆਵੇ, ਦੰਦ ਪਹਿਲਾਂ ਚੈੱਕ ਕਰਾ ਲੈਣੇ ਆ।
ਠੀਕ ਆ, ਥੋੜਾ ਜਿਹਾ ਜਰਸੀ ਕ੍ਰੋਸ ਪੈਂਦਾ ਅੰਗ ਜੀ। ਲਓ ਜੀ, ਓਕੇ ਵੀਰੇ, ਓਕੇ ਡਨ ਆ ਜੀ, ਕੋਈ ਗੱਲ ਨਹੀਂ।
ਹਾਂਜੀ,
ਛੋਟੀ ਛੋਟੀ ਸਿੰਗੀ ਆ, ਕਿਸੇ ਨੇ ਸਿੰਗੀ ਦਿਖਾਈ ਨਹੀਂ, ਹੁਣ ਵੀ ਦਾਗੇ ਜਾਣਗੇ, ਪਰ ਚਲੋ ਆਪਣਾ ਦੱਸਣ ਦਾ ਫਰਜ਼ ਆ।
ਦਾਗੇ ਜਾਣੇ ਸਿੰਗ ਦਾ ਵੀਰੇ ਇਹਦੇ।
ਚੰਗੀ ਆ, ਸਵੀ ਭਲੀ ਆ ਵੱਛੀ।
ਸੰਭੀ ਭਲੀ ਵੀਰੇ ਪੂਰੀ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਈ ਇਹਦਾ?
ਮਾਂ ਦਾ ਵੀਰੇ ਆਖਣ ਨੂੰ ਤਾਂ ਅਗਲੇ ਹੁਣ ਕਿਹਾ 25 ਕਿਲੋ ਚੋਇਆ ਹੋਇਆ।
ਹਾਂ, ਉਹਦਾ ਫਾਇਦਾ ਨਹੀਂ ਉਹਨੂੰ।
ਇਹ ਤਾਂ ਹੁਣ ਜਿਹੜਾ ਚੋਊਗਾ ਉਹਨੂੰ ਪਤਾ ਲੱਗਣਾ ਵੀ ਕਿੰਨੇ ਜੋਗੀ ਆ, ਹਨਾ।
ਹਾਂ, ਹੋੜ ਸ਼ਾਂਕ ਭੋਰਾ ਵੀ ਨਹੀਂ।
ਭੋਰਾ ਵੀ ਨਹੀਂ ਵੀਰੇ, ਇਹ ਝੋਲੀ ਝੋਲੀ ਪੂਰੀ ਚੰਗੀ ਆ, ਐ ਨਹੀਂ ਕਿ ਫੜੂ ਸ਼ੁਰੂ ਕਰਦੀ ਆ, ਵੱਛੀ ਆ ਹਜੇ।
ਠੀਕ ਆ, ਲਓ ਠੀਕ ਆ। ਕਿੰਨੀ ਡਿਮਾਂਡ ਆ ਇਹਦੀ ਜਾਇਜ਼ ਜੀ?
ਡਿਮਾਂਡ ਵੀਰੇ ਕਿਸੇ ਹੋਰ ਕੋਲ ਹੋਵੇ ਅਗਲਾ ਇਹਦੇ 25,000 ਮੰਗ ਕੇ ਬਹਿ ਠੀਕ ਆ, ਆਪਾਂ ਦੇਣ ਲੈਣ 9,000 ਦੇ ਦੇਣੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਆਫਰ ਹੀ ਆ।
ਉਹ ਫਿਰ ਆਪਾਂ ਨੂੰ ਵੀਰੇ ਭਾਅ ਨਾਲ ਲਾਈ, ਆਪਾਂ ਭਾਅ ਨਾਲ ਦੇ ਦੇਣੀ ਆ, ਕਿਉਂ ਇੱਕ ਵੇਚ ਕੇ ਕਿਹੜਾ ਕੋਠੀ ਪੈ ਜਾਣੀ ਆ।
ਠੀਕ ਆ ਜੀ, ਇਹ ਤਾਂ ਗੱਲ ਹੈਗੀ ਆ। 9000 ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਵੱਛੀ ਸਾਂਭਣ ਵਾਲੀ ਆ, ਜਰਸੀ ਕ੍ਰੋਸ ਅੰਗ ਆ ਜਾਂਦਾ ਜੀ। ਬਾਕੀ ਚਮਕ ਦਮਕ ਵਾਲੀ ਆ, ਚਮਕ ਦਮਕ ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਤੇ ਸਿੰਗ ਸੁੰਗ ਲਗਾਏ ਹੁੰਦੇ ਤਾਂ ਉਹੀ 25,000 ਮੰਗਣਾ ਸੀ ਅਗਲੇ ਨੇ। ਅੱਜ ਭਾਅ 'ਚ ਮਿਲ ਜਾਣੀ, ਕਿਸੇ ਨੇ ਸਾਂਭਣੀ ਹੋਵੇ। ਚਲੋ ਅੱਜ ਵੀ ਦਾਗੇ ਜਾਣਗੇ।
ਸਿੰਘ ਅੱਜ ਵੀ ਦਾਗੇ ਜਾਣੇ ਇਹਦੇ, ਕਿਉਂਕਿ ਸਿੰਘ ਦਾਗੇ ਹੋਣ ਇਹ ਉਹ ਵੀ 5-7 ਹਜ਼ਾਰ ਹੋਰ ਵੱਧ ਜਾਣਾ।
ਹਾਂ, ਸਹੀ ਗੱਲ ਆ।
ਆ ਦੇਖੋ ਝੋਲੀਆਂ।
ਬਾਕੀ ਝੋਲੀ ਚੰਗੀ ਆ ਜੀ, ਜਾਇਜ਼ ਡਿਮਾਂਡ ਆ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।